ਸਿੱਖ ਆਪਣੀ ਪਹਿਚਾਣ ਰੱਖਦਾ, ਸਿੱਖ ਇਸ ਗੱਲ ਦਾ ਦਾਅਵਾ ਕਰਦਾ, ਨਾ ਮਾੜਾ ਕੀਤਾ ਤੇ ਨਾ ਮਾੜਾ ਕਰਾਂਗੇ ਤੇ ਨਾ ਮਾੜਾ ਸਹਿਣ ਕੀਤਾ ਜਾਊਗਾ। ਅਸੀਂ ਆਪਣੇ ਬੱਚਿਆਂ ਨੂੰ ਦੋ ਵਕਤ ਗੁਰਬਾਣੀ ਦੇ ਲੜ ਲਾਉਣ ਵਾਲੇ ਆ। ਮਾਫ ਕਰਨਾ, ਅੱਜ ਤਿੰਨ ਚਾਰ ਕੁ ਬੰਦੇ ਅੰਮ੍ਰਿਤਪਾਲ ਦੇ ਵਿਰੋਧੀ ਨੇ, ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ। ਇੱਕ ਹਿੰਦੂ ਧਰਮ ਦੇ ਵਿੱਚੋਂ ਉੱਘਾ ਆਗੂ, ਸ਼ਾਇਦ ਗੱਗੀ ਪੰਡਤ ਉਹਦਾ ਨਾਂ ਹੈ, ਉਹ ਹਿੰਦੂ ਧਰਮ ਦੇ ਵਿੱਚੋਂ ਹੈ, ਉੱਘਾ ਆਗੂ ਹੈ। ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਸਹੀ ਕੀਤਾ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਯਾਯਾ ਪਿਛਲੇ ਦਿਨਾਂ ਦੇ ਵਿੱਚ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ, ਉਹਨਾਂ ਦਾ ਕਤਲ ਹੋਇਆ, ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂ ਉਹਨਾਂ ਦੇ ਸਾਥੀਆਂ ਨੇ ਕੀਤਾ ਤੇ ਪੁਲਿਸ ਉਹਨਾਂ ਨੂੰ ਪਕੜਨ ਤੇ ਲੱਗੀ ਹੋਈ ਹੈ।
ਹਾਂਜੀ। ਹੂੰ।
ਢਾਡੀ ਸੁਰਜੀਤ ਸਿੰਘ, ਉਹਨਾਂ ਦਾ ਬੜਾ ਪਾਵਰਫੁਲ ਬਿਆਨ ਹੈ, ਹੱਕ ਕਿੰਦੇ 'ਚ, ਅਹ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਉਹਨਾਂ ਦਾ ਬਿਆਨ ਹੈ ਤੇ ਆਪਾਂ ਸੁਣਨੇ ਆ।
ਠੀਕ।
ਜੋ ਮਾਹੌਲ ਅੱਜ ਪੰਜਾਬ ਦਾ ਬਣਿਆ ਪਿਆ ਨਾ ਜੀ, ਕਿਉਂਕਿ ਇੱਕ ਪ੍ਰਚਾਰਕ ਹੋਣ ਦੇ ਨਾਤੇ ਮੈਂ ਸੱਚ ਬੋਲਣ ਤੋਂ ਕਦੇ ਝੱਕਿਆ ਨਹੀਂ, ਔਰ ਮੇਰਾ ਫਰਜ਼ ਬਣਦਾ, ਕਈਆਂ ਨੂੰ ਲੱਗੇਗਾ ਮੈਂ ਸ਼ਾਇਦ ਪ੍ਰਸੰਗ ਤੋਂ ਬਾਹਰ ਚੱਲਾ ਜੇ। ਅੱਜ ਹਾਲਾਤ ਇਵੇਂ ਦੇ ਬਣੇ ਹੋਏ ਨੇ ਸਾਡੇ ਪੰਜਾਬ ਦੇ, ਨਾ ਮਰਨ ਨੂੰ ਜੀ ਕਰਦਾ ਨਾ ਜਿਉਣ ਨੂੰ ਜੀ ਕਰਦਾ। ਹਰ ਬੰਦੇ ਦੇ ਹੱਥ ਵਿੱਚ ਵੱਡਾ ਮੋਬਾਈਲ ਤੇ ਵਧੀਆ ਮੋਬਾਈਲ ਹੈ, ਤੇ ਜੋ ਜੋ ਅੱਜ ਸਾਡੇ ਬੱਚਿਆਂ ਦੇ ਸਾਹਮਣੇ ਗੰਦ ਪਰੋਸਿਆ ਜਾ ਰਿਹਾ, ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਗਾਂਹ ਵੱਡਿਆਂ ਹੋਇਆਂ?
ਇਸ ਤਰ੍ਹਾਂ।
ਹਾਲੇ ਤੇ ਪਰਸੋਂ ਦੀਆਂ ਬਾਤਾਂ, ਮੈਂ ਤੇ ਪਿਛਲੇ ਡੇਢ ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣੇ, ਤੂੰ ਕਹਿੰਦੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ, ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ, ਤੇਰਾ ਚਾਚਾ ਵੀ ਵੇਖਦਾ, ਤੇਰਾ ਪਿਓ ਵੀ ਵੇਖਦਾ, ਤੇਰੇ ਭਰਾ ਦਾ ਸਹੁਰਾ ਵੀ ਵੇਖਦਾ। ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹੇਗਾ ਕਿ ਇਹ ਸਾਡੇ ਕੁੜਮਾਂ ਦੀ ਧੀ ਹੈ।
ਉਹ
ਪਿਓ ਨੂੰ ਉਸ ਵੇਲੇ ਧਰਤੀ ਵੇਲ ਦਿੰਦੀ। ਪਰ ਹੁਣ ਜੇ ਅੱਜ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਜ਼ਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰਦੇ ਨੇ। ਜਿਹੜੇ ਲੋਕ ਪੰਜ ਚਾਰ ਸੱਤ ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ, ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ, ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾਂ ਹੈ ਕੰਚਨ ਕੁਮਾਰੀ, ਧੀ ਉਹ ਭਾਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ, ਉਹਦਾ ਨਾਂ ਤੇ ਹੈ ਕੰਚਨ ਕੁਮਾਰੀ, ਪਰ ਉਹ ਕਮਲ ਕੌਰ ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਕੁੜੀ ਸਿੱਖਾਂ ਦੀ ਹੈ। ਪਰ ਸਿੱਖਾਂ ਦੀਆਂ ਧੀਆਂ ਕਦੇ ਏਦਾਂ ਨਹੀਂ ਕਰਦੀਆਂ, ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ।
ਪਰ ਮਾਫ ਕਰਿਓ, ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਵੀਡੀਓ ਕਾਲ ਦੇ ਉੱਤੇ ਭਾਈ ਅੰਮ੍ਰਿਤਪਾਲ ਨੇ ਉਸ ਭੈਣ ਨੂੰ ਸਮਝਾਇਆ, ਉਹ ਸਿਰ ਦੇ ਉੱਤੇ ਪੱਲਾ ਲੈ ਕੇ, ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਹੈ। ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ, ਤੈਨੂੰ ਜੇ ਪੈਸੇ ਧੇਲੇ ਦੀ ਲੋੜ ਹੈ, ਤੁਹਾਡੇ ਘਰ 'ਚ ਕੋਈ ਬਿਮਾਰ ਠਮਾਰ ਹੈ, ਅਸੀਂ ਉਹ ਵੀ ਤੁਹਾਡਾ ਖਰਚਾ ਝੱਲ ਲਾਂਗੇ, ਪਰ ਪੰਜਾਬ ਦੇ ਵਿੱਚ ਇਵੇਂ ਨੰਗੇਜ ਵਿਖਾਲਣਾ ਸ਼ੋਭਾ ਨਹੀਂ ਦਿੰਦਾ। ਤੇ ਉਦਣ ਉਹ ਇਸ ਗੱਲ ਨੂੰ ਮੰਨੀ। ਤੇ ਜਿਹੜੇ ਪੰਜ ਸੱਤ ਕੁ ਹੁਣ ਐਵੇਂ ਹੀ ਅੰਮ੍ਰਿਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ, ਉਹਨਾਂ ਨੂੰ ਨਹੀਂ ਦੀਂਹਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ, ਅੱਜ ਸਟੇਟਮੈਂਟਾਂ ਦਿੰਦੇ, ਕਹਿੰਦੇ ਜੀ ਔਰਤ ਮਾਰ ਦੇਣੀ ਕੋਈ ਬੱਬਰ ਸ਼ੇਰਾਂ ਦਾ ਕੰਮ ਹੈ। ਮਾਫ ਕਰਨਾ, ਤੇ ਨੰਗੇਜ ਵਿਖਾਲਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ। ਸ਼ਰਮ ਲੱਜਾ ਲਾਹੁਣੀ ਵੀ ਔਰਤ ਨੂੰ ਨਹੀਂ ਸ਼ੋਭਾ ਦਿੰਦੀ। ਜੇ ਇਦਾਂ ਦੀ ਗੱਲ ਕਰੋਗੇ, ਸਾਡੇ ਦੁੱਧ ਚੁੰਘਦੇ ਬੱਚੇ, ਛੇਵੀਂ ਛੇਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ, ਅੱਠਵੀਂ ਅੱਠਵੀਂ ਚ ਪੜ੍ਹਦੇ ਸਾਡੇ ਜਵਾਕ, ਉਹਨਾਂ ਦੇ ਉੱਤੇ ਕੀ ਅਸਰ ਪੈਂਦਾ? ਸਿੰਘਾਂ ਪਹਿਲਾਂ ਸਮਝਾਇਆ ਸੀ, ਤੇ ਜਦੋਂ ਅਗਲਾ ਫਿਰ ਨਾ ਸਮਝੇ, ਤਾਂ ਜਿਹੜੇ ਪੰਜ ਚਾਰ ਕੁ ਅੰਮ੍ਰਿਤਪਾਲ ਦਾ ਵਿਰੋਧ ਕਰੀ ਜਾਂਦੇ, ਪਤਾ ਕੀ ਕਹਿੰਦੇ? ਕਹਿੰਦੇ ਚਾਰ ਲੱਖ ਫੋਲੋਅਰ ਸਾਰੇ ਹੀ ਸਵਾਦ ਵਾਲੀ ਹੈ। ਚਾਰ ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸੰਸਕਾਰ ਤੇ। ਆਇਆ ਕੋਈ? ਮੈਂ ਤਾਂ ਇਹ ਕਹਿਣਾ ਹੁੰਦਾ, ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਵੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਵੇਖੇ, ਉਦਣ ਇਹ ਅਰਦਾਸਾਂ ਕਰਦੇ ਸੀ, ਪਰਮਾਤਮਾ ਮਰਨਾ ਸਫਲਾ ਕਰੀਂ, ਐਦਾਂ ਦੀ ਮੌਤ ਨਾ ਮਰੀਏ ਕਿ ਕੋਈ ਫੂਕਣ ਵਾਲਾ ਵੀ ਨਾ ਹੋਵੇ ਨੇੜੇ। ਐਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਹੋ ਕੇ ਚੱਲਣ ਨਾਲ। ਅਸਲ ਕਮਾਈ ਜ਼ਿੰਦਗੀ ਦੀ ਇਹ ਹੈ, ਫੋਲੋਅਰਾਂ ਨੂੰ ਕੀ ਕਰਨਾ? ਇੱਕ ਨਹੀਂ ਖੜਿਆ ਉੱਥੇ ਆ ਕੇ। ਤਾਂ ਨਾਲ ਦੀ ਨਾਲ ਸਟੇਟਮੈਂਟ ਪਤਾ ਕੀ ਦਿੰਦੇ? ਕਹਿੰਦੇ ਅੰਮ੍ਰਿਤਪਾਲ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ। ਮੈਂ ਕਿਹਾ ਵੀ ਅੰਮ੍ਰਿਤਪਾਲ ਨੂੰ ਤਾਂ ਦਿਹਾੜੀ ਨਾ ਲੈ ਕੇ ਜਾਵੇ, ਤੇ ਤੁਹਾਨੂੰ ਕਿਹੜਾ ਮੋਦੀ ਨੇ ਆਪਣੇ ਬਾਡੀਗਾਰਡ ਰੱਖਿਆ ਹੋਇਆ ਤੇ ਵੱਡੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ? ਤੁਸੀਂ ਵੀ ਤਾਂ ਇਹੀ ਟੀ ਆਰ ਪੀ ਜਾਂ ਫੋਲੋਅਰ ਹੀ ਬਣ ਭਾਲਦੇ ਜੇ, ਸਿਆਸਤਾਂ ਕਰਦੇ ਹੋ ਤੁਸੀਂ ਇਹਨਾਂ ਗੱਲਾਂ ਦੇ ਉੱਤੇ। ਪੰਜਾਬ ਦੇ ਵਿੱਚ, ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਨਾ ਜੀ, ਤੇ ਪੰਜਾਬ ਦੇ ਵਿੱਚ ਸਿੱਖ ਰਾ ਸਿੱਖ ਆਪਣੀ ਪਹਿਚਾਣ ਰੱਖਦਾ, ਸਿੱਖ ਇਸ ਗੱਲ ਦਾ ਦਾਅਵਾ ਕਰਦਾ, ਨਾ ਮਾੜਾ ਕੀਤਾ ਤੇ ਨਾ ਮਾੜਾ ਕਰਾਂਗੇ ਤੇ ਨਾ ਮਾੜਾ ਸਹਿਣ ਕੀਤਾ ਜਾਊਗਾ। ਅਸੀਂ ਆਪਣੇ ਬੱਚਿਆਂ ਨੂੰ ਦੋ ਵਕਤ ਗੁਰਬਾਣੀ ਦੇ ਲੜ ਲਾਉਣ ਵਾਲੇ ਆ। ਮਾਫ ਕਰਨਾ, ਅੱਜ ਤਿੰਨ ਚਾਰ ਕੁ ਬੰਦੇ ਅੰਮ੍ਰਿਤਪਾਲ ਦੇ ਵਿਰੋਧੀ ਨੇ, ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ। ਇੱਕ ਹਿੰਦੂ ਧਰਮ ਦੇ ਵਿੱਚੋਂ ਉੱਘਾ ਆਗੂ, ਸ਼ਾਇਦ ਗੱਗੀ ਪੰਡਤ ਉਹਦਾ ਨਾਂ ਹੈ, ਉਹ ਹਿੰਦੂ ਧਰਮ ਦੇ ਵਿੱਚੋਂ ਹੈ, ਉੱਘਾ ਆਗੂ ਹੈ। ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਸਹੀ ਕੀਤਾ, ਕਿਉਂਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ। ਹਰ ਵੇਲੇ ਮਾਂ-ਬਾਪ ਇਹ ਗੱਲ ਨਹੀਂ ਵੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਵੇਖਦਾ। ਅਸੀਂ ਬਹੁਤਾ ਡਿੱਗੇ ਹੀ ਇਸ ਕਰਕੇ ਆ, ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ। ਤੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਹੁੰਦਾ, ਮੇਰੀ ਉਹ ਭੈਣੋ, ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਵੀ ਗਾਲਾਂ ਕੱਢਦੇ ਨੇ, ਤੇ ਜੇ ਕਿਤੇ ਉਹੀ ਭੈਣ ਸੱਚੇ ਪਾਤਸ਼ਾਹ ਦੀ ਤਾਬਿਆ ਵਿੱਚ ਬਹਿ ਕੇ ਨਿਤਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ, ਲੋਕੀ ਕਹਿਣਗੇ ਓਏ ਧਰਮੀ ਮਾਂ-ਬਾਪ ਦੀ ਬੱਚੀ ਧਰਮ ਕਮਾ ਰਹੀ ਹੈ, ਇਸ ਘਰ ਵਿੱਚ ਵਡਿਆਈ ਮਿਲਦੀ ਹੈ। ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ, ਜੋ ਅਸੀਂ ਬੱਚਿਆਂ ਅੱਗੇ ਪਰੋਸਾਂਗੇ ਬੱਚੇ ਉਧਰਲੇ ਪਾਸੇ ਨੂੰ ਤੁਰੇ ਜਾ ਰਹੇ ਨੇ। ਸਿਆਣਪ ਦੀ ਬਾਤ ਇਹ ਕਿ ਸਾਹਮਣੇ ਫੋਟੋ ਵੇਖ ਕੇ ਜੋਰਾਵਰ ਕਹਿੰਦਾ ਮੇਰੇ ਦਾਦੇ ਦੀ ਫੋਟੋ ਹੈ, ਕੌਣ ਜਾਣਦਾ। ਹੱਲੇ ਗੱਲਾਂ ਬਾਤਾਂ ਹੋ ਰਹੀਆਂ ਸੀ, ਹਰਜੀਤ ਸਿੰਘ ਅੰਦਰ ਆ ਗਿਆ। ਕਹਿੰਦੀ ਸਰਦਾਰਾ ਤੇਰੇ ਪੁੱਤ ਦੀ ਉਮਰ ਹੈ ਸੱਤ ਸਾਲ ਤੇ ਇਹ ਗੱਲ ਕਹਿ ਰਿਹਾ ਕਿ ਜ਼ਮਾਨਾ ਜਾਣੇ ਲੋਕ ਜਾਣਨ, ਮਰਨ ਤੋਂ ਬਾਅਦ ਵੀ ਗੱਲਾਂ ਹੋਣ, ਮੈਨੂੰ ਕੀ ਕਰਨਾ ਪਵੇਗਾ। ਸਰਦਾਰ ਹਰਜੀਤ ਸਿੰਘ ਉਹਦੇ ਵਾਪਸ ਮੁੜ ਗਿਆ। ਉਹਨੇ ਇੱਕ ਬਹੁਤ ਸੁੰਦਰ ਘੋੜਾ, ਇੱਕ ਸ੍ਰੀ ਸਾਹਿਬ ਤੇ ਇੱਕ ਚੰਗਾ ਉਸਤਾਦ ਘਰੇ ਲੈ ਕੇ ਵੜਿਆ। ਸੱਤ ਸਾਲ ਦੀ ਉਮਰ ਵਿੱਚ ਤਲਵਾਰ ਦੇ ਮੁੱਠੇ ਨੂੰ ਹੱਥ ਪਵਾਤਾ ਆਪਣੇ ਪੁੱਤ ਦਾ। ਘੋੜਸਵਾਰੀ, ਸ਼ਸਤਰਬਾਜ਼ੀ, ਨੇਜੇਬਾਜ਼ੀ, ਤੀਰੰਦਾਜ਼ੀ, ਸਭ ਤੋਂ ਗਰੀਲੇ ਜੰਗ ਲੜਨ ਵਾਲਾ ਪਹਾੜਾਂ ਦੇ ਵਿੱਚ ਬਣ ਗਿਆ ਇਹ ਜੋਰਾਵਰ ਸਿੰਘ। ਸਤਾਰਾਂ ਸਾਲ ਦੀ ਉਮਰ ਹੋਈ। ਇੱਕ ਗੱਲ ਹੋਰ ਭੈਣੋ, ਲੇਹ ਲਦਾਖ ਦੀਆਂ ਔਰਤਾਂ ਜਿਨ੍ਹਾਂ ਦੇ ਖਾਸ ਕਰਕੇ ਬੱਚਾ ਬੱਚੀ ਹੋਣ ਵਾਲਾ ਹੁੰਦਾ, ਉਸ ਏਰੀਏ ਦੀਆਂ ਔਰਤਾਂ ਮਰੇ ਹੋਏ ਸ਼ੇਰ ਦੇ ਮਾਸ ਦਾ ਲੋਥੜਾ ਲੈ ਕੇ ਘਰ ਨੂੰ ਆਉਂਦੀਆਂ ਸੀ ਔਰ ਆਪਣੇ ਡੌਲੇ ਦੇ ਨਾਲ ਜਾਂ ਆਪਣੇ ਗਲ ਦੇ ਵਿੱਚ ਕੱਪੜੇ 'ਚ ਵਲੇਟ ਕੇ ਉਹ ਮਾਸ ਵਾਲਾ ਲੋਥੜਾ ਬੰਨ੍ਹਦੀਆਂ ਸੀ ਡੌਲੇ ਨਾਲ ਜਾਂ ਆਪਣੇ ਗਲ ਵਿੱਚ। ਉਹਨਾਂ ਦਾ ਇਹ ਵਿਸ਼ਵਾਸ ਸੀ ਕਿ ਇਹਦੇ ਵਿੱਚੋਂ ਇੱਕ ਐਨਰਜੀ ਮਿਲਦੀ ਹੈ, ਇੱਕ ਪੋਜ਼ਿਟਿਵ ਮਿਲਦੀ ਹੈ ਕਿ ਮੇਰੀ ਕੁੱਖ ਤੋਂ ਪੈਦਾ ਹੋਣ ਵਾਲਾ ਬੱਚਾ ਸ਼ੇਰ ਵਰਗਾ ਬਲਵਾਨ ਹੋਵੇਗਾ। ਪਰ ਜਿੱਦਣ ਸਤਾਰਾਂ ਸਾਲਾਂ ਦਾ ਹੋਇਆ ਨਾ ਜੋਰਾਵਰ ਸਿੰਘ, ਇਹਨੇ ਕੀਤਾ ਸ਼ੇਰ ਦਾ ਸ਼ਿਕਾਰ। ਜਿੱਦਣ ਇਹਨੇ ਸ਼ੇਰ ਦਾ ਸ਼ਿਕਾਰ ਕੀਤਾ ਤੇ ਲਦਾਖ ਦੇ ਲੋਕ ਇਹਨੂੰ ਕਹਿਣ ਲੱਗ ਪਏ ਬੱਬਰ ਸ਼ੇਰ। ਜਿਹਨੇ ਸ਼ੇਰ ਮਾਰ ਲਿਆ ਉਹ ਬਣ ਗਿਆ ਬੱਬਰ ਸ਼ੇਰ। ਇਹਨੂੰ ਕਹਿਣ ਲੱਗ ਪਏ ਬੱਬਰ ਸ਼ੇਰ। ਉਮਰ ਇੱਕੀ ਸਾਲ ਦੀ ਹੋ ਗਈ। ਜਦੋਂ ਇੱਕੀ ਸਾਲਾਂ ਦਾ ਹੋਇਆ ਤੇ ਬੈਠੇ ਬੈਠੇ ਦੇ ਮਨ 'ਚ ਇੱਕ ਦਿਨ ਖਿਆਲ ਆ ਗਿਆ। ਇਹ ਖਿਆਲ ਕਦੇ ਆਪਣੇ ਮਨ ਵਿੱਚ ਨਹੀਂ ਆਉਂਦੇ। ਉਹ ਖਿਆਲ ਕੀ ਹੈ? ਕਹਿੰਦਾ ਮਨਾ ਇੱਕੀ ਸਾਲ ਦੀ ਉਮਰ ਹੋ ਗਈ ਹੈ ਤੇ ਕੀਤਾ ਹਾਲੇ ਤੱਕ ਕੌਮ ਵਾਸਤੇ ਕੁਝ ਵੀ ਨਹੀਂ। ਮਾਂ ਨੂੰ ਇਹ ਗੱਲ ਕਹੀ ਸੀ ਕਿ ਮਾਂ ਜ਼ਮਾਨਾ ਜਾਣੇ, ਲੋਕ ਮਰਨ ਤੋਂ ਬਾਅਦ ਵੀ ਮੇਰੀਆਂ ਗੱਲਾਂ ਕਰਨ, ਮੈਨੂੰ ਕੀ ਕਰਨਾ ਪਵੇਗਾ। ਤੇ ਅੱਜ ਤੱਕ ਤੇ ਰੋਟੀਆਂ ਖਾਧੀਆਂ, ਅੱਜ ਤੱਕ ਤੇ ਕੀਤਾ ਕੁਝ ਨਹੀਂ, ਕੁਝ ਕਰਕੇ ਜਾਈਏ, ਪਤਾ ਨਹੀਂ ਅਗਲੇ ਭਲਕ ਦਾ ਕਿੱਦਾਂ ਦਾ ਹੋਵੇ ਕਿੱਦਾਂ ਦਾ ਨਾ ਹੋਵੇ। ਇਹਨੇ ਆਪਣਾ ਘੋੜਾ ਤਿਆਰ ਕੀਤਾ, ਆਪਣੇ ਨਾਨਕੇ ਪਿੰਡ ਪਹੁੰਚ ਗਿਆ। ਇਹਦਾ ਨਾਨਕਾ ਪਿੰਡ ਹੈ ਗੋਪੀਪੁਰ, ਇਹ ਵੀ ਇਹ ਵੀ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਪਿੰਡ ਹੈ।
ਗੋਪੀਪੁਰ ਪਿੰਡ ਪਹੁੰਚਿਆ। ਇਹਨਾਂ ਦੇ ਨਾਲ ਦਾ ਘਰ ਜਿਹੜਾ ਗੁਆਂਢ ਵਾਲਾ ਘਰ, ਉੱਥੇ ਇਹਦਾ ਇੱਕ ਹਮ ਉਮਰ ਮਿੱਤਰ ਰਹਿੰਦਾ ਜਿਹਦਾ ਨਾਂ ਹੈ ਠਾਕੁਰ ਧਰਮ ਸਿੰਘ। ਆਪਣੇ ਹਮ ਉਮਰ ਮਿੱਤਰ ਠਾਕੁਰ ਧਰਮ ਸਿੰਘ ਨੂੰ ਮਿਲਦਾ ਹੈ, ਕਿਉਂਕਿ ਸਾਡਾ ਇਤਿਹਾਸ ਜੋੜੀਆਂ ਵਿੱਚ ਬਣਦਾ ਜੀ। ਜਦੋਂ ਵੀ ਕਿਤੇ ਵੇਖੋਗੇ ਇਤਿਹਾਸ ਸਾਡਾ ਜੋੜੀਆਂ ਨੇ ਸਿਰਜਿਆ।
ਯਾਯਾ, Dhadi surjit Singh, ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕੀਤੀਆਂ ਸਾਰੀਆਂ ਹੀ ਕਲੀਅਰ ਕੱਟ ਸੀ ਤੇ ਅੰਮ੍ਰਿਤ ਅ, ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਸੀ ਤੇ ਵਧੀਆ ਇਹਨਾਂ ਦੀ ਗੱਲ ਸੀ ਕਿ ਅਗਰ ਮਰਦ ਨੇ ਕਤਲ ਕੀਤਾ ਤੇ ਔਰਤ ਨੂੰ ਵੀ ਇਹ ਸ਼ੋਭਾ ਨਹੀਂ ਦਿੰਦਾ ਕਿ ਉਹ ਅਸ਼ਲੀਲਤਾ ਜਾਂ ਨਾਂਗਪੁਣਾ ਵਿਖਾਉਂਦੀ ਰਹੇ।
ਹਾਂਜੀ। ਹਾਂਜੀ, ਇਹਨਾਂ ਨੇ ਹਾਂਜੀ ਨੰਗ ਪੁਣਾ ਵਹਾਵੇ। ਇਹਦੇ ਵਿੱਚ ਕਾਫੀ ਲੋਕ ਜਿਹੜੇ ਉਹਦੇ ਥੋੜ੍ਹੇ ਜਿਹੇ ਫਾਲੋਅਰ ਹੈ ਨੇ, ਉਹ ਵੀ ਟੀ ਆਰ ਪੀ ਦੀ ਖਾਤਰ ਸੋਸ਼ਲ ਮੀਡੀਆ 'ਤੇ ਬਸ ਇਹ ਬਿਆਨਬਾਜ਼ੀ, ਇਹ ਬਿਆਨ ਬੂਨ ਛੱਡ ਰਹੇ ਨੇ। ਬਾਕੀ ਜ਼ਿਆਦਾਤਰ ਲੋਕ ਜਿਹੜੇ ਨੇ ਨਾ, ਉਹ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਨੇ ਅਤੇ ਜ਼ਿਆਦਾਤਰ ਗਰਾਊਂਡ ਰਿਐਲਿਟੀ ਵੀ ਇਹ ਵੇ Zikria, ਜਿਹੜਾ ਮੈਸੇਜਸ ਵਗੈਰਾ ਆਉਂਦੇ ਨੇ ਜਾਂ ਕਮੈਂਟਸ ਬਾਕਸ ਦੇ ਵਿੱਚ, ਉਹ ਆਮ ਲੋਕ ਹੁੰਦੇ ਨੇ ਵੇਖਣ ਵਾਲੇ, ਹਾਂ, ਕਾਮਨ ਮੈਨ ਨੇ, ਉਹ ਉਹ ਵੀ ਇਸੇ ਚੀਜ਼ ਦਾ ਹੀ ਇਜ਼ਹਾਰ ਕਰ ਰਹੇ ਨੇ ਕਿ ਵੀ ਇਹ ਜਿਹੜਾ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਮ ਕੀਤਾ ਹੈ, ਬਹੁਤ ਅੱਛਾ ਕੀਤਾ, ਇਹਦੇ ਨਾਲ ਅਸ਼ਲੀਲਤਾ ਖਤਮ ਹੋਏਗੀ।
ਅੰਮ੍ਰਿਤਪਾਲ ਮਹਿਰੋਂ ਕਾਮਨ ਮੈਨ।
ਕਈ ਲੋਕ ਪਹਿਲੇ ਆਪਾਂ ਇੱਕ ਦਿਨ ਵੀਡੀਓ ਦੇਖੀ ਸੀ, ਉਹ ਕਹਿੰਦੇ ਸੀ ਅਸ਼ਲੀਲਤਾ ਇੰਜ ਖਤਮ ਨਹੀਂ ਹੋਏਗੀ ਜੀ ਇੱਕ ਔਰਤ ਨੂੰ ਮਾਰਨ ਨਾਲ।
ਹੂੰ
ਲੇਕਿਨ ਤੁਸੀਂ ਇਹ ਦੇਖਿਆ ਕਿ ਦੂਸ ਇੱਕ ਵਾਰੀ ਡਰ ਗਏ ਨੇ ਸਾਰੇ, ਤਿਬਕ ਗਏ ਨੇ, ਜਿਵੇਂ ਕਹਿੰਦਾ ਨਾ, ਪਰੇਸ਼ਾਨ ਹੋ ਗਏ ਕਿ ਯਾਰ ਇਹ ਕੀ ਹੋ ਗਿਆ।
ਲੇਕਿਨ ਉਹ ਦੂਸਰੀਆਂ ਜਿਹੜੀਆਂ ਗੰਦ ਫੈਲਾ ਰਹੀਆਂ, ਉਹ ਇੱਕ ਵਾਰੀ ਤਾਂ ਡਰ ਜਾਣਗੀਆਂ। ਹਾਂ।
ਤੇ ਹੁਣ ਉਹ ਕਦੀ ਕਹਿੰਦੇ ਨੇ ਕਿ ਜੀ ਸਾਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ, ਕਦੀ ਕੁਛ ਤੇ ਕਦੀ ਕੁਛ, ਉਹ ਮਤਲਬ ਕਿ ਇੱਕ ਵਾਰੀ ਡਰ ਗਏ ਨੇ। ਤੇ ਇਹ ਚੀਜ਼ ਅਸਰ ਤੇ ਰੱਖਦੀ ਹੈ।
ਹੂੰ
ਅਗਰ ਕੋਈ ਤੁਸੀਂ ਕੰਮ ਕਰਦੇ ਜੇ ਨਾ, ਤੇ ਉਹ ਅਸਰ ਤੇ ਕਰਦਾ।
ਬਿਲਕੁਲ ਬਿਲਕੁਲ, ਉਹਦਾ ਕੋਈ ਨਾ ਕੋਈ ਰੱਦੇ ਅਮਲ ਤੇ ਆਂਦਾ ਹੀ ਆਂਦਾ।
ਇਹ ਨਹੀਂ ਕਿ ਵੀ ਰੱਦੇ ਅਮਲ ਤੇ ਆਉਂਦਾ ਹੀ ਆਉਂਦਾ।
ਐਵਰੀ ਐਕਸ਼ਨ Is reaction, ਯਾਨੀ ਕਿ ਉਹਦੇ
ਹੂੰ। ਫਿਰ ਇਹਦੇ 'ਚ ਦੋ ਚੀਜ਼ਾਂ ਇਹ ਨੇ ਕਿ ਇੱਕ ਤੇ ਉਹ ਸਿੱਖ ਹੈ ਨਹੀਂ ਸੀ ਤੇ ਉਹਨੇ ਕੌਰ ਨਾਂ ਦੇ ਨਾਲ ਲਾਇਆ। ਦੂਸਰਾ ਉਹ ਹਿੰਦੂ ਸੀ ਤੇ ਹਿੰਦੂ ਉਹ ਜਿਹੜਾ ਉਹ ਹਾਂਜੀ, ਜਿਹੜੇ ਉਹ ਜਿਹੜੇ ਨੇ ਗੱਗੀ ਪੰਡਤ ਜੀ, ਉਹਨਾਂ ਨੇ ਵੀ ਇਹੀ ਗੱਲ ਕੀਤੀ।
ਹਾਂ, ਉਹ ਸਿੱਖ ਸਿੱਖਾਂ ਨੂੰ ਬਦਨਾਮ ਕਰ ਰਹੇ।
ਉਹਨਾਂ ਨੇ ਕਿਹਾ ਭਾਵੇਂ ਉਹ ਸਿੱਖ ਸੀ, ਭਾਵੇਂ ਉਹ ਹਿੰਦੂ ਸੀ ਜਾਂ ਜਿਹੜੀ ਵੀ ਸੀ, ਲੇਕਿਨ ਉਹ ਕੰਮ ਗਲਤ ਕਰ ਰਹੀ ਸੀ, ਇਸ ਲਈ ਉਹਦਾ ਇਹੀ ਬਣਦਾ। ਉਹਨਾਂ ਨੇ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ 'ਚ ਬਹੁਤ ਅੱਛਾ ਬਿਆਨ ਦਿੱਤਾ ਕਿ ਵੀ ਉਹ ਇਹ ਇਹਨੂੰ ਇਹਦੇ 'ਚ ਮਜ਼ਹਬ ਨੂੰ ਜਾਂ ਕੌਮ ਨੂੰ ਨਾ ਲੈ ਕੇ ਆਓ, ਬਸ ਇਹ ਕਹੋ ਕਿ ਜੀ ਇਹ ਅਸ਼ਲੀਲਤਾ ਫੈਲਾ ਰਹੀ ਸੀ ਤੇ ਬਸ ਖਤਮ।
ਉਹ ਯਾਯਾ ਯਾਯਾ ਇੱਕ ਹੋਰ ਲੜਕੀ, ਉਹ ਵੀ ਇਸ ਤਰ੍ਹਾਂ ਹੀ ਗੰਦ ਫੈਲਾ ਰਹੀ ਹੈ ਤੇ ਉਹ ਬੜੇ ਅਜੀਬੋ ਗਰੀਬ ਬਿਆਨ ਦਿੰਦੀ ਪਈ ਹੈ। ਉਹ ਪਤਾ ਨਹੀਂ ਉਹ ਦੂਸਰੇ ਮੁਲਕ 'ਚ ਰਹਿੰਦੀ ਹੈ।
ਹਾਂਜੀ, ਉਹ ਹਾਂ, ਇੱਕ ਉਹ ਜੱਟੀ ਜੁੱਟੀ ਵੀ ਹੈ ਕੋਈ ਇਸ ਤਰ੍ਹਾਂ ਕਰਕੇ ਹੈ ਨੇ।
ਜੱਟੀ ਆ, ਉਹ ਕਹਿੰਦੀ ਵੀ ਹੈ ਕਿ ਜੀ ਤੁਸੀਂ ਮੇਰੇ ਘਰ ਦਾਣੇ ਨਹੀਂ ਸੁੱਟ ਕੇ ਜਾਂਦੇ, ਨਾ ਹੀ ਮੈਨੂੰ ਤੁਹਾਡੀ ਕੋਈ ਟੈਨਸ਼ਨ ਨਹੀਂ ਹੈ।
ਹਾਂਜੀ।
ਤੇ ਉਹ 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 ਨਹੀਂ ਡਰੀ। ਲੇਕਿਨ ਇੱਕ ਇੰਡੀਆ ਦੇ ਵਿੱਚ ਜਿਹੜੀ ਦੀਪਿਕਾ, ਉਹਨੇ ਤੇ ਮਾਫੀ ਮੰਗ ਲਈ, ਉਹਨੇ ਆਖਿਆ ਕਿ ਮੈਂ ਇਸ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਾਂਗੀ।
ਹੂੰ। ਹਾਂ, ਇਹ ਇੰਡੀਆ 'ਚ ਹੀ ਨਹੀਂ, ਇਹ ਪਾਕਿਸਤਾਨ 'ਚ ਵੀ ਟਿਕਟੋਕ ਜਿਹੜੀ ਹੈ ਨਾ, ਉਹਨਾਂ ਤੇ ਬਹੁਤ ਗੰਦ ਹੈ।
ਹੂੰ
ਤੇ ਇਹ ਚੀਜ਼ ਕਰਨੀ ਚਾਹੀਦੀ ਸੀ। ਸਾਡੇ ਤੇ ਇੱਥੇ ਜਿਹੜੀਆਂ ਵੀ ਇੱਕ ਉਹ ਕੰਦੀਲ ਬਲੋਚ ਮਾਰੀ ਗਈ ਸੀ ਗੈਰਤ ਦੇ ਨਾਂ ਤੇ, ਲੇਕਿਨ ਉਸ ਤੋਂ ਇਲਾਵਾ ਬਾਕੀ ਹੋਰ ਕਿਸੇ ਵਜ੍ਹਾ ਤੋਂ ਐਵੇਂ ਕਤਲ ਕੀਤੇ ਗਏ ਨੇ।
ਜਾਂ ਜਾਂ ਆ ਹੁਣ ਸਨਾ ਯੂਸਫ ਪਿਛਲੇ ਦਿਨਾਂ 'ਚ ਮਾਰੀ ਗਈ ਹੈ ਤੇ ਉਹਨੂੰ ਤੇ ਚਲੋ ਜੋ ਹੋਰ
ਹਾਂ, ਉਹ ਉਹਨੂੰ ਇਸ ਵਜ੍ਹਾ ਤੋਂ ਨਹੀਂ ਕੀ ਮਾਰਿਆ ਗਿਆ, ਉਹਨੂੰ ਤੇ ਬਿਲਾ ਵਜ੍ਹਾ ਆਪਣੀ ਕੋਈ ਜ਼ਾਤੀ ਉਹਨਾਂ ਦੀ ਕੋਈ ਮਸਲਾ ਸੀ, ਨਾ ਸੀ ਜਾਂ ਉਹਦੇ ਥਰੂ ਮਾਰਿਆ ਗਿਆ।
ਅਨਾ ਸੀ।
ਬਾਕੀ ਉਹ ਗਲਤ ਵੀਡੀਓ ਨਹੀਂ ਸੀ ਬਣਾਉਂਦੀ ਉਹ ਜਿਹੜੀ ਬੱਚੀ ਸੀ, ਉਹਦੇ ਇੱਕ ਆਮ ਉਹਦੀ ਆਵਾਜ਼ ਠੀਕ ਸੀ।
ਹੂੰ ਜਾਂ ਜਾਂ ਇਸ ਤਰ੍ਹਾਂ ਨਾ ਕਿ ਹੁਣ ਜਿਵੇਂ ਅ, ਬੰਦੇ ਨੇ ਤੇ ਉਹਨਾਂ ਦਾ ਕੰਟੈਂਟ ਇੰਨਾ ਵਾਇਰਲ ਨਹੀਂ ਹੁੰਦਾ, ਤੇ ਔਰਤਾਂ ਇਸ ਤਰ੍ਹਾਂ ਦਾ ਕੰਮ ਕਰਕੇ ਤੇ ਗੰਦੀਆਂ ਗਲਤ ਮੁਲਤ ਗੱਲਾਂ ਕਰਕੇ ਤੇ ਉਹ ਵਾਇਰਲ ਹੋ ਜਾਂਦੀਆਂ।
ਹਾਂਜੀ। ਨਹੀਂ, ਮੈਂ ਇੱਥੇ ਗੱਲ ਜ਼ਿਕਰੀਆ ਇੱਕ ਕਰਾਂਗਾ, ਜਿਹੜੇ ਬੰਦੇ ਨੇ ਨਾ ਉਨ- ਉਹਨਾਂ ਨੂੰ ਕੰਟੈਂਟ ਬਣਾਉਣਾ ਪੈਂਦਾ, ਉਹਨਾਂ ਨੂੰ ਉਹ ਚੀਜ਼ ਬਣਾਉਣੀ ਪੈਂਦੀ ਹੈ ਕਿ ਜਿਹੜੇ ਲੋਕ ਵੇਖਣ।
ਹੂੰ
ਲੇਕਿਨ ਔਰਤ ਨੂੰ ਜਿਹੜਾ ਨਾ ਉਹਦੇ ਕੋਲ ਇੱਕ ਆਸਾਨ ਹੱਲ ਹੈ, ਉਹਨੇ ਜਿਹੜਾ ਮਤਲਬ ਕਿ ਜਿਸਮ ਹੈ, ਉਹਨੂੰ ਉਹ ਮੁਖ਼ਤਲਿਫ ਤਰੀਕੇ ਨਾਲ ਸ਼ੋਅ ਕਰਾ ਕੇ ਸਸਤੀ ਸ਼ੋਹਰਤ ਜਿਹਨੂੰ ਕਹਿੰਦੇ ਨਾ ਹੋਏ।
ਹੂੰ ਹਾਂ
ਬੰਦੇ ਵੀ ਵਾਇਰਲ ਹੁੰਦੇ ਨੇ, ਦੁਨੀਆ 'ਚ ਮਸ਼ਹੂਰ ਨੇ, ਆਪਣੇ ਟਿਕਟੋਕਰ ਵੇਖੋ, ਇੰਸਟਾਗ੍ਰਾਮ 'ਤੇ ਵੇਖੋ, ਯੂਟਿਊਬਰ ਵੇਖੋ, ਬੜੇ ਬੜੇ ਲੋਕ ਮਸ਼ਹੂਰ ਨੇ ਦੀਨ ਦਾ ਕੰਮ ਕਰਕੇ ਵੀ, ਆਪਣੇ ਮਜ਼ਹਬ ਦਾ ਧਰਮ ਦਾ ਕੰਮ ਕਰਕੇ ਵੀ।
ਹਾਂ ਲੇਕਿਨ ਲੋਕ ਲੋਕ ਜਿਹੜੇ ਨੇ ਨਾ ਇਹ ਇਸ ਤਰ੍ਹਾਂ ਦੀਆਂ ਨੂੰ ਬਹੁਤ ਜ਼ਿਆਦਾ ਦੇਖਦੇ ਨੇ, ਵਾਇਰਲ ਬਹੁਤ ਜ਼ਿਆਦਾ ਕਰ।
ਯਾਰ ਜ਼ਿਕਰੀਆ, ਪਾਕਿਸਤਾਨ ਦੇ ਵਿੱਚ ਤੁਸੀਂ ਵੇਖੋ, ਅਰਸ਼ਦ ਰੀਲ ਦੇ ਦੋਸਤ ਵੀ ਦੇਖਦੇ ਹੋਣ ਸ਼ਾਇਦ ਉਹਨਾਂ ਦੀਆਂ ਸ਼ਾਰਟਸ, ਉਹ ਬੰਦਾ ਇਹ ਮ- ਧਾਰਮਿਕ ਕੰਟੈਂਟ ਲੈ ਕੇ ਟੁਰਿਆ ਤੇ ਉਹ ਇੰਨਾ ਹਿੱਟ ਹੋ ਗਿਆ। ਜਿਸ ਤਰ੍ਹਾਂ ਇਹ Dhadi surjit Singh ਗੱਲ ਗੱਲ ਕਰ ਰਹੇ ਸੀ ਕਿ ਵੀ ਤੁਸੀਂ ਕੋਈ ਧਰਮ ਦਾ ਪ੍ਰਚਾਰ ਕਰਕੇ ਵੀਡੀਓ ਪਾਓ ਤੇ ਚਲੋ ਲੋਕ ਕਹਿਣਗੇ ਨੇਕ ਬੰਦਾ, ਨੇਕ ਮਾਂ ਪਿਓ ਦਾ ਬੱਚਾ।
ਹੂੰ ਹੂੰ
ਇਸ ਤਰ੍ਹਾਂ ਹੀ ਉਹ ਦੇਖੋ ਨਾ ਅਰਸ਼ਦ ਰੀਲ ਵਾਲੇ, ਉਹ ਇਸ ਟਾਈਮ ਦੁਨੀਆ 'ਚ ਸ਼ਾਇਦ ਛੇ ਸੱਤ ਮਿਲੀਅਨ ਉਹਦੇ ਉਹਨਾਂ ਦੇ ਫਾਲੋਅਰਸ ਨੇ, ਵੀਡੀਓਜ਼ ਵਗੈਰਾ ਹਿੱਟ ਹੁੰਦੀਆਂ।
ਹੂੰ ਹਾਂ
ਧਰਮ ਦਾ ਕੰਮ ਕਰਕੇ ਵੀ, ਅੱਛਾ ਕੰਮ ਕਰਕੇ ਵੀ ਹਿੱਟ ਹੋਇਆ ਜਾ ਸਕਦਾ, ਜ਼ਰੂਰੀ ਨਹੀਂ ਕਿ ਅਸ਼ਲੀਲਤਾ ਫੈਲਾ ਕੇ, ਨੰਗ ਪੁਣਾ ਵਹਾ ਕੇ।
ਹਾਂ, ਸਹੀ ਗੱਲ ਹੈ।
ਹੂੰ।
ਮਿਲਾਂਗੇ ਦੋਸਤੋ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਣਾ, ਅੱਲਾਹ ਨਿਗਹਿਬਾਨ।
ਅੱਲਾ।